ਦੇ ਜੋ ਦੋਪਤ ਸਾਡੇ ਨਾਲ ਅਸੀਂ ਸਾਰੇ ਨਾਲ ਮਿਲ ਕੇ ਆਪਣੋ ਗਰੀਬ ਲੋਕਾਂ ਦੇ ਲਈ ਚਾਹੇ ਉਹ ਐਸਪੀ ਪਈਚਾਰਾ ਹੋਵੇ ਚਾਹੇ ਉਹ ਪੀਸੀ ਪਈਚਾਰਾ ਹੋਵੇ ਸਾਡੇ ਤੜੀਵਾਲ ਪੁਲਿਸ ਦੇ ਖਿਲਾਫ ਐਸਸੀਬੀਸੀ ਭਾਈ ਚਾਰੇ ਨੇ ਕੀਤਾ ਰੋਸ ਪ੍ਰਦਰਸ਼ਨ ਜਿਸ ਦੇ ਵਿੱਚ ਨੈਸ਼ਨਲ 크ਰਿਸਚਨ ਫਰੰਟ ਦੇ ਨੈਸ਼ਨਲ ਪ੍ਰਧਾਨ ਲਾਰੈਂਸ ਚੌਧਰੀ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਜਿੱਥੇ ਉਹਨਾਂ ਨੇ ਤੜੀਵਾਲ ਪੁਲਿਸ ਦੇ ਉੱਪਰ ਧੱਕੇ ਸਾਜ ਦੇ આરોਪ ਲਗਾਉਂਦੇ ਹੋਏ ਆਖਿਆ ਕਿ ਤੜੀਵਾਲ ਪੁਲਿਸ ਨੇ ਜਾਇਜ਼ ਪਰਚੇ ਲੋਕਾਂ ਦੇ ਉੱਪਰ ਕਰੀ ਹੈ ਜਦ ਇਸ ਸੰਬੰਧੀ ਡੀਐਸਪੀ ਕੁਲਵੰਤ ਸਿੰਘ ਮਾਨ ਦੇ ਨਾਲ ਗਲਬਤ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਪੁਲਿਸ ਕਿਸੇ ਨਾਲ ਵੀ ਤਕਾਣਾ ਨਹੀਂ ਕਰਦੀ ਜਿਸ ਲੜਕੇ ਦੀ ਇਹ ਗੱਲ ਆਖੜੇ ਹਨ ਕਿ ਨਜਾਇਜ਼ ਪਰਚਾ ਹੋਇਆ ਹੈ ਉਸ ਦੇ ਉੱਪਰ ਪਹਿਲਾਂ ਵੀ ਮਾਮਲੇ ਦਰਜ ਹਨ ਪੁਲਿਸ ਕਿਸੇ ਨਾਲ ਤਕਾਣਾ ਨਹੀਂ ਕਰਦੀ ਸਗੋਂ ਹਰ ਇੱਕ ਨੂੰ ਇਨਸਾਫ ਦਿੰਦੀ ਹੈ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਆਖਿਆ ਕਿ ਜੇਕਰ ਕੋਈ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ देखो आज एससीबीसी समाज ਦੇ ਵੱਲੋਂ ਪੰਜਾਬ ਦੇ ਵਿੱਚ ਜਿਹੜਾ ਨਜਾਇਜ਼ ਜਿਹੜੇ ਪਰਚੇ ਦਰਜ ਹੋ ਰਹੇ ਆ ਉਹਦੇ ਰੋਸ ਵਜੋਂ ਅੱਜ ਜ਼ਿਲ੍ਹਾ ਗਰਦਾਸਪੁਰ ਦੇ ਧਾਰੀਵਾਲ ਦੇ ਵਿੱਚ ਇਕੱਠੇ ਹੋ ਕੇ ਧਾਰੀਵਾਲ ਪੁਲਿਸ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਇਹ ਮਾਰਚ ਜਿਹੜਾ ਆ ਧਾਰੀਵਾਲ ਛਾਣੇ ਦੇ ਪੁਰੇ ਜਾ ਕੇ ਧਰਨੇ ਦੇ ਵਿੱਚ ਬਦਲ ਜਾਏਗਾ ਅੱਜ ਇਸ ਰੋਸ ਮਾਰਚ ਦੇ ਵਿੱਚ एससीबीसी समाज ਦੇ ਜਿਹੜੇ ਜਿਹੜਾ ਗੁਰਦਾਸਪੁਰ ਨਾਲ ਸੰਬੰਧਿਤ ਆ ਉਹ ਲੀਡਰ ਲੀਡਰਸ਼ਿਪ ਪਹੁੰਚਿਆ ਤੇ ਮੇਰੇ ਨਾਲ ਸਾਡੇ 크ਿਸਚਨ ਸੇਵਾ ਫਰੰਟ ਦੇ ਸਾਡੇ ਪ੍ਰਧਾਨ ਆਰਫਤ ਚੋਹਾਨ ਜੀ ਔਰ ਪੀਟਰ ਸੋਤਾ ਜੀ ਔਰ ਆਦਾ ਜਿਹੜਾ ਇਹ ਪ੍ਰੋਗਰਾਮ ਆ ਇਹ ਬੱਬਾ ਗਿਲ ਜੋ 크ਿਸਚਨ ਨੈਸ਼ਨਲ ਜੂਲ ਫੰਡ ਦੇ ਪੰਜਾਬ ਪ੍ਰਧਾਨ ਨੇ ਜੂਲ ਪ੍ਰਧਾਨ ਨੇ ਉਹਨਾਂ ਦੀ ਇਕਬਾਈ ਚ ਹੋ ਰਿਹਾ ਮੈਂ ਇਹ ਦੱਸਣਾ ਚਾਹੁੰਦਾ ਕਿ ਸਰਕਾਰ ਨੇ ਜੁਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮਹਿੰਮ ਸ਼ੁਰੂ ਕੀਤੀ ਕਿ ਪੰਜਾਬ ਨੂੰ ਜਿਹੜਾ ਆ ਨਸ਼ਾ ਮੁਕਤ ਪੰਜਾਬ ਬਣਾਇਆ ਜਾਵੇ ਪਰ ਮੈਂ ਸਰਕਾਰ ਨੂੰ ਅੱਜ ਇੱਕ ਐਡਵਾਈਸ ਦੇਣਾ ਚਾਹੁੰਦਾ ਕਿ ਇਹ ਨਸ਼ਾ ਵਿਰੁੱਧ ਜਿਹੜੀ ਆ ਜੁੱਧ ਆ ਉਹਦਾ ਨਾਮ ਰੱਖਿਆ ਜਾਣਾ ਚਾਹੀਦਾ ਜੁੱਧ ਨਸ਼ਿਆਂ ਦੇ ਸਮਗਲਰਾਂ ਵਿਰੁੱਧ ਜਿਹੜੇ ਸਮਗਲਰਸ ਨੇ ਉਹਦਾ ਇੱਕ ਨੈਕਸਸ ਜਿਹੜਾ ਪੰਜਾਬ ਦੇ ਚੱਲ ਰਿਹਾ ਉਹਨੂੰ ਤੋੜਨ ਦੀ ਲੋੜ ਆ ਕਿਉਂਕਿ ਦੋ ਚੀਜ਼ਾਂ ਨੇ ਪੰਜਾਬ ਦੇ ਚ ਇੱਕ ਯੂਜ਼ਰਸ ਨੇ ਇੱਕ ਪੈਡਲਰ ਨੇ ਜਿਹੜੇ ਯੂਜ਼ਰਰ ਨੇ ਜਿਹੜੇ ਜਿਹੜੇ ਆਦੀ ਨੇ ਉਹਨਾਂ ਨੂੰ ਰੀਹੈਬਿਲੀਟੇਸ਼ਨ ਸਰਕਾਰ ਨੇ ਕਿਹਾ ਕਿ ਉਹਨਾਂ ਨੂੰ ਅਸੀਂ ਜਿਹੜਾ ਆ ਮੁੜ ਕੇ ਮੇਨ ਸਟ੍ਰੀਮ ਜਿਹੜੀ ਆ ਧਾਰਾ ਚ ਲਿਆਵਾਂਗੇ ਉਹਨਾਂ ਦਾ ਲਾਜ ਕਰਾਵਾਂਗੇ ਉਹਨਾਂ ਨੂੰ ਸੈਂਟਰਾਂ ਚ ਪਚਾਵਾਂਗੇ ਪਰ ਸਰਕਾਰ ਜਿੱਥੇ ਹੱਥ ਪਾਉਣਾ ਚਾਹੀਦਾ ਪੁਲਿਸ ਨੂੰ ਜਿੱਥੇ ਹੱਥ ਪਾਉਣਾ ਚਾਹੀਦਾ ਉੱਥੇ ਨਹੀਂ ਪਾਰੀ ਸਰਕਾਰ ਆਪਣੇ ਨੰਬਰ ਚ ਵਧਾਉਣ ਦੇ ਲਈ ਕਿ ਅਸੀਂ ਕਾਰਵਾਈ ਕਰ ਰਹੇ ਆ ਉਹ ਐਸ்சி ਬੀਸੀ ਨੂੰ ਸੌਫਟ ਟਾਰਗੇਟ ਕਰਕੇ ਉਹਨਾਂ ਦੇ ਉੱਪਰ ਨਿਯਾਜ ਪਰਚੇ ਦਰਜ ਕਰ ਰਹੀ ਆ ਔਰ ਇਹ ਧਾਰੀਵਾਲ ਸਾਡੇ ਦੇ ਵਿੱਚ ਜਿਹੜਾ ਇਹ ਜਿਹੜਾ ਜ਼ਿਆਦਾ ਕੰਮ ਹੋ ਰਿਹਾ ਇਸ ਕਰਕੇ ਅੱਜ ਧਾਰੀਆ ਸਾਡੇ ਦੇ ਮੋਰੇ ਅਸੀਂ ਧਰਨਾ ਲਾ ਕੇ ਇਹ ਮੰਗ ਕਰਨੀ ਆ ਪੰਜਾਬ ਸਰਕਾਰ ਤੋਂ ਕਿ ਜੁੱਧ ਨਸ਼ਾ ਵਿਰੁੱਧ ਮੁਹਿੰਮ ਬਹੁਤ ਵਧੀਆ ਆ ਇਹ ਮੁਹਿੰਮ ਜਾਰੀ ਰਹਿਣੀ ਚਾਹੀਦੀ ਅਸੀਂ ਅਪਰੀਸ਼ੀਏਟ ਕਰਦੇ ਆ ਸਰਕਾਰ ਦੇ ਇਸ ਕਦਮ ਦਾ ਕਿ ਇਹ ਮੁਹਿੰਮ ਦੇ ਨਾਲ ਹੀ ਨਸ਼ਾ ਮੁਕਤ ਪੰਜਾਬ ਹੋਏਗਾ ਪਰ ਨਸ਼ਾ ਮੁਕਤ ਪੰਜਾਬ ਉਦੋਂ ਹੋਏਗਾ ਜਦੋਂ ਸਮਗਰੇ ਰਾ ਦੇ ਉੱਪਰ ਕਾਰਵਾਈ ਹੋਏਗੀ ਜਿਹੜੇ ਵੱਡੇ ਪੈਡਲਰ ਨੇ ਜਿਹੜੇ ਨਸ਼ਾ ਲੈ ਕੇ ਆ ਰਹੇ ਨੇ ਜਿਹੜੇ ਯੂਜ਼ਰ ਨੇ ਜਿਹੜੇ ਕਿ ਬੇਰੁਜ਼ਗਾਰੀ ਦੇ ਮਾਰੇ ਜਿਹੜੇ ਕਿ ਕਿਸੇ ਲਚਾਰੀ ਦੇ ਕਰਕੇ ਇਹਦੇ ਆਦੀ ਹੋਏ ਨੇ ਉਹਨਾਂ ਦਾ ਇਲਾਜ ਕਰਾਓ ਉਹਨਾਂ ਦੇ ਉੱਪਰ ਪਰਚੇ ਨਾ ਕਰੋ ਡੈਫੀਨੇਟਲੀ ਕਿਉਂਕਿ ਸੌਫਟ ਟਾਰਗੇਟ ਜਿਹੜਾ ਹੈ ਹਮੇਸ਼ਾ ਗਰੀਬਾਂ ਨੂੰ ਕੀਤਾ ਜਾਂਦਾ ਉਹ ਪਤਾ ਹੁੰਦਾ ਹੈ ਪੁਲਿਸ ਨੂੰ ਵੀ ਇਹਨਾਂ ਦੇ ਮਗਰ ਆਵਾਜ਼ ਨਹੀਂ ਉਠਣੀ ਇਹਨਾਂ ਨੂੰ ਜੋ ਮਰਜ਼ੀ ਤੱਕਾ ਕਰ ਦਿਓ ਪਰ ਇਹ ਇਹ ਜਿਹੜੀ ਆ ਗਲਤਫਹਿਮੀ ਆ ਪੁਲਿਸ ਦੀ ਕਿ ਅਸੀਂ ਇਹ ਤੱਕੇਸ਼ਾਈ ਨਹੀਂ ਹੋਣ ਦਵਾਂਗੇ ਅਸੀਂ ਅੱਜ ਇੱਥੇ ਧਰਨਾ ਇਸੇ ਕਰਕੇ ਲਾ ਰਹੇ ਆ ਕਿ ਜਿਹੜੇ ਨਿਜਾਇਜ਼ ਪਰਚੇ ਕੀਤੇ ਆ ਮੇਰੀ ਐਸਐਸਪੀ ਸਾਹਿਬ ਗੁਰਦਾਸਪੁਰ ਤੋਂ ਇਹ ਮੰਗਿਆ ਇਹ ਉਹਨਾਂ ਦੀ ਉੱਚ ਪਤਰੀ ਜਾਂਚ ਕਰਾ ਕੇ ਉਹ ਜਿਹੜੇ ਵੀ ਨਜ਼ਾਇਰ ਪਰਚੇ ਰੱਦ ਕੀਤੇ ਜਾਣ ਜੇ ਨਹੀਂ ਹੋਏ ਇਹ ਅੰਦੋਲਨ ਪੰਜਾਬ ਪੱਤਰ ਤੇ ਕੀਤਾ ਜਾਵੇ। ਬਹੁਤ ਸਾਰੇ ਆ ਫੈਮਲੀਆਂ ਤੁਰੀਆਂ ਹੋਈਆਂ ਨੇ ਉਹਨੇ ਥਾਣੇ ਦੇ ਮੁਰੇ ਜਾ ਕੇ ਅਸੀਂ ਉਹਨਾਂ ਫੈਮਲੀਆਂ ਨੂੰ ਵੀ ਮੀਡੀਆ ਦੇ ਸਾਹਮਣੇ ਵੀ ਇੰਟਰੋਡਿਊਸ ਕਰਾਂਗੇ ਤੇ ਅਫਸਰਾਂ ਨੂੰ ਵੀ ਅਸੀਂ ਉਹਨਾਂ ਫੈਮਲੀਆਂ ਨਾਲ ਮਲਾਮਾਂਗੇ ਕਿ ਆਹ ਫੈਮਲੀਆਂ ਦੇ ਉੱਪਰ ਝੂਠੇ ਪਰਚੇ ਫਾਰ ਐਗਜ਼ਾਮਪਲ ਆ ਜਿਸ ਕਰਕੇ ਅੱਜ ਰੋਸ ਆ। ਫੱਟੇ ਨੰਗਲ ਦਾ ਇੱਕ ਨੌਜਵਾਨ ਜਿਹੜਾ 4-5 ਸਾਲ ਪਹਿਲਾਂ ਸਿਰਫ ਇੱਕ ਜੂਨਰ ਸੀਗਾ ਉਹ ਆਦੀ ਸੀ ਨਸ਼ੇ ਕਰਨ ਦਾ ਉਹਦੇ ਮਾਪੇ ਨੇ ਉਹਦਾ ਇਲਾਜ ਕਰਾਇਆ ਨਸ਼ਾ ਫਟੇ ਨੰਗਲ ਦਾ ਜਿਹੜਾ ਮੁੰਡਾ ਸੀ ਉਹ ਸਰਪੰਚ ਸਾਹਿਬ ਨੇ ਹੈਂਡਓਵਰ ਕੀਤਾ ਇਸ ਸ਼ਰਤ ਤੇ ਕਿ ਤੁਸੀਂ ਇਹਦੀ ਇਨਵੈਸਟੀਗੇਸ਼ਨ ਕਰ ਸਕਦੇ ਏਨਕੁਆਰੀ ਕਰ ਸਕਦੇ ਆ ਪਰ ਬਾਅਦ ਵਿੱਚ ਉਹ ਤੇ ਨਾਕੇ ਤੇ ਜਾ ਕੇ ਉਹਦੇ ਤੇ ਪਰਚਾ ਪਾ ਦਿੱਤਾ ਉੱਤੇ ਨਸ਼ਾ ਪਾ ਦਿੱਤਾ ਔਰ ਬਾਰ ਬਾਰ ਕਹਿਣ ਦੇ ਬਾਵਜੂਦ ਵੀ ਹਾਲੇ ਤੱਕ ਉਹਦਾ ਪਰਚਾ ਰੱਦ ਨਹੀਂ ਹੋਇਆ ਉਸ ਤੋਂ ਇਲਾਵਾ ਹੋਰ ਵੀ ਜਿਹੜੇ ਪਰਚੇ ਆ ਨਜਾਇਜ਼ ਇੱਥੇ ਧਾਰੀਵਾਲ ਦੇ ਵਿੱਚ ਦਰਜ ਹੋਏ ਆ ਇਸ ਕਰਕੇ ਜਿਹੜਾ ਧਾਰੀਵਾਲ ਪੁਲਿਸ ਦੇ ਖਿਲਾਫ ਅਸੀਂ ਇਹ ਜਿਹੜਾ ਧਰਨਾ ਲਾ ਰਹੇ ਆ ਉਹ ਸਰਕਾਰ ਤੇ ਮੰਗ ਆ ਕਿ ਜੁਦ ਨਸ਼ਾ ਵਿਰੁੱਧ ਜਿਹੜੀ ਤੁਹਾਡੀ ਮੁਹਿੰਮ ਆ ਕ੍ਰਿਸਚਨ ਨੈਸ਼ਨਲ ਫੰਡ ਤੇ ਸਾਡੇ ਕ੍ਰਿਸਚਨ ਸੇਵਾ ਫਰੰਟ ਦੇ ਅਸੀਂ ਹਮੇਸ਼ਾ ਅਪਰੀਸ਼ੀਏਟ ਕੀਤਾ ਕਿ ਅਸੀਂ ਸਰਕਾਰ ਦੇ ਨਾਲ ਆ ਅਸੀਂ ਪਿੰਡਾਂ ਵਿੱਚ ਮੀਟਿੰਗਾਂ ਕਰਕੇ ਆਪਣੇ ਨੌਜਵਾਨਾਂ ਨੂੰ ਇਤੋਂ ਜਿਹੜਾ ਆ ਇਸ ਨਸ਼ੇ ਦੀ ਲਤ ਤੋਂ ਹਟਾ ਵੀ ਰਹਿ ਪਰ ਸਰਕਾਰ ਦੇ ਕੇ ਬੇਨਤੀ ਆ ਕਿ ਪੁਲਿਸ ਨੂੰ ਐਡਾ ਨਹੀਂ ਡਾਇਰੈਕਸ਼ਨ ਦਿਓ ਕਿ ਪੁਲਿਸ ਕਿਸੇ ਨਾਲ ਧੱਕਾ ਨਾ ਕਰੇ ਕਸ ਕਰਕੇ ਐਸੀ ਬੀਸੀ ਦੇ ਲੋਕਾਂ ਨਾ ਜਿਹੜੇ ਕਰਕੇ ਉਹਨਾਂ ਦਾ ਕੈਰੀਅਰ ਖਰਾਬ ਹੋ ਜੇ ਉਹਨਾਂ ਦੇ ਪਰਿਵਾਰ ਤਬਾਹ ਹੋ ਜਾਣ ਕਿਉਂਕਿ ਜਦੋਂ ਕਿਸੇ ਬੱਚੇ ਦੇ ਉੱਪਰ ਪਰਚਾ ਪੈ ਜਾਂਦਾ ਉਹ ਮੁੜ ਕੇ ਕਿਸੇ ਜੋਗਾ ਨਹੀਂ ਰਹਿ ਜਾਂਦਾ ਉਹਦਾ ਜਿਹੜਾ ਰਿਕਾਰਡ ਹੈ ਖਰਾਬ ਹੋ ਜਾਂਦਾ ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਕਰਕੇ ਜਿਹੜੇ ਪਰਚੇ ਨਜਾਇਜ਼ ਨੇ ਐਸਐਸਪੀ ਸਾਹਿਬੇ ਦੀ ਉੱਚ ਪੱਧਰੀ ਜਾਂਚ ਕਰਾ ਕੇ ਉਹ ਰੱਦ ਕਰਾਏ ਤਾਂ ਕਿ ਉਹ ਜਿਹੜੇ ਬੱਚੇ ਆ ਉਹ ਆਪਣੇ ਮਾਪੇ ਦਾ ਇੱਕ ਸਹਾਰਾ ਬਣ ਸਕਣ ਅੱਛਾ ਹੋ ਨਹੀਂ ਕਰਦਾ ਮੇਰਾ ਨਾਮ ਆਫੀਦ ਸਿੰਘ ਚੋਹਾਨ ਪ੍ਰਧਾਨ 크ਰਿਸਚਨ ਸੇਵਾ ਫਰਦ ਤੇ ਮੈਂ ਦੱਸਣਾ ਚਾਹੁੰਨਾ ਮੇਰੇ ਤੋਂ ਪਹਿਲਾਂ ਵੀ 크੍ਰਿਸਚਨ ਐਸ਼ ਫਰੰਟ ਦੇ ਰਾਸਤੀ ਪ੍ਰਦਾਨ ਲੌਰਨ ਚੌਧਰੀ ਜੀ ਨੇ ਪਰੇ ਵਧੀਆ ਤਰੀਕੇ ਨਾਲ ਦੱਸਿਆ ਕਿ ਜੋ ਐਸਸੀਬੀਸੀ ਭਾਈਚਾਰੇ ਦੇ ਨਾਲ ਰਲ ਕੇ ਜਿਹੜਾ ਵਾ ਅੱਜ ਅਸੀਂ ਥਾਣਾ ਧਾਰੀਵਾਲ ਦੇ ਵਿੱਚ ਜਿਹੜੇ ਆ ਉਹਨੇ ਥਾਣੇ ਦੇ ਸਬੰਧੇ ਵਿੱਚ ਜਿਹੜਾ ਵਾ ਅਸੀਂ ਜਿਹੜਾ ਧਰਨਾ ਲਾ ਰਹੇ ਆ ਕਾਰਨ ਇਹ ਆ ਕਿ ਸਾਡੇ ਬਹੁਤ ਸਾਰੇ ਐਸਸੀਬੀਸੀ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਸਾਡੇ ਬੱਚੇ ਨੇ ਉਹਨਾਂ ਦੇ ਉੱਪਰ ਜਿਹੜੇ ਆ ਪ੍ਰਸ਼ਾਸਨ ਵੱਲੋਂ ਥਾਣਾ ਧਾਰੀਵਾਲ ਦੇ ਐਸਐਚਓ ਵੱਲੋਂ ਜਿਹੜਿਆ ਨਜਾਇਜ਼ ਪਰਚੇ ਕੀਤੇ ਗਏ ਆ ਤੇ ਸਾਡੀ ਅੱਜ ਮੰਗ ਇਹੀ ਆ ਪੂਰੇ ਸਮਾਜ ਜਿੰਨੇ ਵੀ ਸਾਡੇ ਅਗੂਏ ਬੈਠੇ ਨੇ ਕਿ ਉਹਨਾਂ ਦੇ ਉੱਪਰ ਉਹਨਾਂ ਦੀ ਸ਼ਾਨਦਬੀਨ ਕਰਕੇ ਉਹਨਾਂ ਦੇ ਜਿਹੜੇ ਨਜਾਇਜ਼ ਪਰਚੇ ਕੀਤੇ ਗਏ ਨੇ ਉਹ ਕੈਂਸਲ ਕੀਤੇ ਜਾਣ ਇਹ ਰੋਸ ਪ੍ਰਦਰਸ਼ਨ ਜਿਹੜਾ ਇਹਨਾਂ ਨੇ ਕੀਤਾ ਹੈ ਕੋਈ ਭੱਟੀ ਮੁੰਡਾ ਆ ਉਹਦੇ ਖਿਲਾਫ ਨਾ ਐਨਡੀਪੀਐਸ ਦਾ ਪੱচ্চਾ ਦਿੱਤਾ ਸੀ ਕੋਈ ਦਿਨ ਪਹਿਲਾਂ ਤੇ ਉਹਦੇ ਚ ਇਹਨਾਂ ਨੇ ਕੀਤਾ ਹੈਗਾ ਤੇ ਇੱਥੇ ਮੈਂ ਇਹ ਵੀ ਮਰਕੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਉਹਦੇ ਖਿਲਾਫ ਤਿੰਨ ਕੇ ਚਾਰ ਪਰਚੇ ਪਹਿਲਾਂ ਹੀ ਆਲਰੇਡੀ ਐਨਡੀਪੀਐਸ ਤੇ ਦਰਜ ਨੇ ਤੇ ਇਹ ਜਿਹੜਾ ਇਹਨਾਂ ਦਾ ਬਿਲਕੁਲ ਜਿਹੜਾ ਗੈਰਵਾਜਬ ਸੀਗਾ ਇਹਨਾਂ ਨੂੰ ਦੱਸ ਦਿੱਤਾ ਗਿਆ ਤੇ ਮੁੜਕੇ ਇਹਨਾਂ ਨੇ ਆਪਣਾ ਧਰਨਾਥ ਜਿਹੜਾ ਉਹ ਖਤਮ ਕਰਤਾ ਕੋਨੇ ਜੀ ਜਾਇਆ ਕੋਈ ਕਿਸੇ ਨਾ ਕੋਈ ਨਹੀਂ ਆਇਆ ਜਿਹੜਾ ਬਿਲਕੁਲ ਜਾਇਜ਼ ਪਰਚਾ ਹੁੰਦਾ ਜੀ ਤੇ ਜੋ ਕਾਨੂੰਨ ਅਨੁਸਾਰ ਕਰ ਵੀ ਉੱਦਾਂ ਜਿਹੜੀ ਹੈ ਪੁਲਿਸ ਜਿਹੜੀ ਕਰ ਰਹੀ ਹੈ